ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 146ਵਾਂ ਦਿਨ, 100 day 100 different style of turban ਤੇ ਦੁਮਾਲਾ ਸਾਹਿਬ ਸਜਾ ਕੇ ਦਿਖਾਉਣ ਦਾ। ਅੱਜ ਤੁਹਾਡੇ ਲਈ ਸਾਰੇ ਸਟਾਈਲ ਇੱਕੋ ਦਸਤਾਰ ਦੇ ਵਿੱਚ ਸਜਾ ਕੇ ਦਿਖਾਊਂਗਾ। ਪਹਿਲਾਂ ਦੇਖੋ, ਅਸੀਂ ਦਸਤਾਰ 'ਚ ਬਰੀਕ ਪੇਚ ਬਣਾਏ ਨੇ, ਪੇਚਾਂ ਵਿੱਚੋਂ ਪੇਚ, ਫਿਰ reverse pech, ਫਿਰ ਡੋਟਸ ਵਾਲੀ ਪੇਚ, ਫਿਰ ਵੱਟ ਪਾਏ ਨੇ, ਫਿਰ ਲਹਿਰਾਂ ਵਾਲੀ ਦਸਤਾਰ ਹੈ। ਤੇ ਸਭ ਤੋਂ ਪਹਿਲਾਂ ਪਹਿਲੇ ਲੜ ਤੋਂ ਹੀ ਅਸੀਂ ਇੱਕ ਦੇ ਪੰਜ ਲੜ ਬਣਾਏ ਆ। ਉਸ ਤੋਂ ਬਾਅਦ 'ਚ ਅਗਲੇ ਪੇਚ ਦੇ ਇੱਕ ਦੇ 6 ਲੜ ਬਣਾਏ ਆ। ਧਿਆਨ ਰੱਖਣਾ ਹੈ ਜੀ ਤੁਸੀਂ, ਉਸ ਤੋਂ ਅਗਲੇ ਪੇਚ ਦੇ ਨਿਚਲੇ ਦੋ ਪੇਚਾਂ ਨੂੰ ਅਸੀਂ ਰਿਵਰਸ ਕਰਕੇ ਉੱਪਰਲੇ ਚਾਰ ਪੇਚ ਐਦਾਂ ਹੀ ਛੱਡ ਦਿੱਤੇ ਹੋਏ ਆ। ਚੌਥੇ ਲੜ ਦੇ ਅਸੀਂ ਨੀਚੋਂ ਵੱਟ ਪਾ ਕੇ ਉਹਦੇ ਲੜ ਬਣਾਏ ਨੇ ਤੇ ਪੰਜਵੇਂ ਲੜ ਦੇ ਪੰਜ ਲੜ ਬਣਾਏ ਨੇ। ਅਖੀਰਲੇ ਪੇਚ ਦਾ ਅਸੀਂ ਇੱਕੋ ਲੜ ਬਣਾਇਆ, ਪਿੱਛੇ ਤੱਕ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਦਿੱਤਾ ਹੋਇਆ। ਹਰ ਇੱਕ ਸਟਾਈਲ ਤੋਂ ਬਾਅਦ ਚੋਂ ਇੱਕ ਪੇਚ ਨੂੰ ਅਸੀਂ 3D ਕਰਾਂਗੇ, ਫਿਰ ਪੇਚਾਂ ਵਿੱਚੋਂ ਪੇਚ ਵਾਲੀ ਦਸਤਾਰ 'ਚ ਕਨਵਰਟ ਕਰਾਂਗੇ। ਇੱਕ ਪੇਚ ਨੂੰ 3D ਕਰਕੇ ਫਿਰ ਰਿਵਰਸ ਪੇਚਾਂ ਨੂੰ 3D ਕਰ ਲਵਾਂਗੇ। ਇੱਕ ਪੇਚ ਤੋਂ ਬਾਅਦ 'ਚ ਫਿਰ ਡੋਟਸ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰਾਂਗੇ, ਫਿਰ ਵੱਟ ਪਾਵਾਂਗੇ, ਫਿਰ ਦੋ ਪੇਚਾਂ ਨੂੰ ਲਹਿਰਾਂ ਦੇ ਵਿੱਚ ਕਨਵਰਟ ਕਰਾਂਗੇ, ਫਿਰ ਦੋ ਪੇਚਾਂ ਨੂੰ ਜੋੜੀਆਂ 'ਚ ਕਨਵਰਟ ਕਰਨ ਤੋਂ ਬਾਅਦ 'ਚ ਪੇਚਾਂ ਦੇ ਉੱਤੇ ਵੱਟ ਪਾਵਾਂਗੇ, ਫਿਰ ਕਲਗੀ ਵਾਲੇ ਪੇਚ ਨੂੰ ਪਿੰਨ ਦੀ ਮਦਦ ਨਾਲ ਲਗਾ ਦੇਵਾਂਗੇ ਤੇ ਦਸਤਾਰ ਨੂੰ ਹਰ ਇੱਕ ਹਿੱਸੇ ਤੋਂ ਕੰਪਲੀਟ ਕਰ ਲਵਾਂਗੇ। ਇਸ ਦਸਤਾਰ ਦੀ ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ ਜੀ। ਤੇ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਦੁਬਾਰਾ ਦੇਖਣ ਲਈ ਸੇਵ ਕਰ ਲਓ। ਘਰ ਬੈਠੇ ਰੋਜ਼ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।